ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਆਪਾਂ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਕ੍ਰਿਸ਼ਨ ਵੀਰ ਦੇ ਘਰੋਂ ਬਣਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਮਹਿਰਾਜ ਬਾਈ, ਜ਼ਿਲ੍ਹਾ ਬਠਿੰਡਾ।
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਵਪਾਰ ਦਾ ਕੰਮ ਹੈ ਨਾ ਵੀਰੇ ਆਪਣਾ?
ਵਪਾਰ ਦਾ ਬਾਈ।
ਪਹਿਲਾਂ ਜਿਹੜੀ ਆਪਾਂ ਬੂਰੀ ਮੱਝ ਦੀ ਵੀਡੀਓ ਪਾਈ ਸੀਗੀ, ਹੋ ਗਈ ਤੀ ਸੇਲ?
ਉਹ ਉਦੋਂ ਹੋ ਗਈ ਸੀ ਬਾਈ, ਹਾਂ।
ਦੁੱਧ ਪੀਣ ਵਾਲੇ ਬੰਦੇ ਲੈ ਗਏ ਵੀਰੇ?
ਦੁੱਧ ਪੀਣ ਦੇ ਲੈ ਗਿਆ ਬਠਿੰਡੇ ਕੋਲ ਦੇ ਬਾਈ, ਜੀਦੇ ਦੇ ਲੈ ਗਏ।
ਬਠਿੰਡੇ ਕੋਲ ਦੇ ਬੰਦੇ ਲੈ ਗਏ। ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਹੈ ਵੀਰੇ, ਕਿੰਨਵਾਂ ਸੂਆ ਗਈ?
ਇਹ ਦੂਜਾ ਸੂਆ ਬਾਈ, ਰਾਤ ਸੂਈ ਆ ਬਾਈ।
ਦੂਜਾ ਸੂਆ, ਰਾਤ ਦੀ ਸੂਈ ਆ। ਮਗਰ ਕੀ ਆ ਭਰਾ?
ਮਗਰ ਇਹਦੇ ਕੱਟਾ ਬਾਈ।
ਮਗਰ ਕੱਟਾ। ਥਣ ਥਣੌਟ ਦੀ ਦੋਸਤੋ ਬਹੁਤ ਸ਼ਾਨਦਾਰ ਮੱਝ ਹੈਗੀ। ਰਿੰਗ ਸਿੰਗ ਬਿਲਕੁਲ ਐਨ ਜਾਮਣ ਵਰਗਾ ਰੰਗ ਹੈ। ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲਾ। ਸਵੇਰ ਦੀ ਚਵਾਈ ਵੀਰ ਕਹਿੰਦਾ ਆਪਣੀ ਹੋਈ ਹੋਈ ਆ, ਕੋਈ ਆਪਾਂ ਕੋਈ ਰੋਕੀ ਨਹੀਂ ਹੋਈ। ਤਕਰੀਬਨ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਿੰਨ ਸਵਾ ਤਿੰਨ ਦਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਅੰਦਾਜ਼ਾ ਵੀਰ ਕਹਿੰਦਾ ਵੀ ਅੱਠ ਨੌ ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਚੰਗਾ ਦੁੱਧ ਦੇਣਾ ਹੈ ਮੱਝ ਨੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੋਈ ਪਾਸਾ ਨਹੀਂ ਝੋਟੀ ਨੂੰ, ਕੋਈ ਆਸਾ ਨਹੀਂਗਾ। ਕੱਲਾ ਕੱਲਾ ਨਿਖੜਵਾਂ ਥਣ ਦੇਖ ਸਕਦੇ ਹੋ ਦੋਸਤੋ, ਚੈੱਕ ਕਰ ਸਕਦੇ ਹੋਗੇ। ਵਾਜਬ ਰੇਟ ਵੀਡੀਓ ਦੇ ਵਿੱਚ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਚਬਾਈ ਚਬੂਈ ਦੀ ਵੀਰੇ ਸਾਫ਼ ਆ, ਪੋਲੀ ਹੈ ਚਬਾਈ?
ਬਾਈ ਬਾਹਲੀ ਭੋਲੀ ਆ ਤੂੰ ਦੇਖੀ।
ਚਵਾਈ ਚਬੂਈ ਦੀ ਬਹੁਤ ਸਾਫ਼ ਆ ਗਈ ਵੀਰ ਕਹਿੰਦਾ, ਬਿਲਕੁਲ ਐਨ ਪੋਲੀ ਚਬਾਈ, ਕੱਲਾ ਕੱਲਾ ਨਿਖੜਵਾਂ ਥਣ, ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋਗੇ। ਬਿਲਕੁਲ ਐਨ ਜਾਮਣ ਵਰਗਾ ਕਾਲਾ ਰੰਗ। ਜੇਰ ਜੂਰ ਓਕੇ ਭਰਾ?
ਬਾਈ ਜੇਰ ਪੈ ਗਈ, ਰਾਤ ਦੀ ਸੂਈ ਵੀ ਆ। ਦੁੱਧ ਤੜਕੇ ਚਾਰ ਕਿਲੋ ਕੱਢਿਆ ਹੋਊ ਬਾਈ ਕੱਢ ਕੇ।
ਜੇਰ ਜੂਰ ਵੀਰ ਕਹਿੰਦਾ ਓਕੇ ਆ, ਰਾਤ ਦੀ ਸੂਈ ਹੋਈ ਆ। ਕੱਦ ਕਾਠ ਚ ਦੇਖੋ ਦੋਸਤੋ, ਨਾ ਕੱਦ ਜ਼ਿਆਦੇ ਛੋਟਾ ਨਾ ਹੀ ਕੱਦ ਜ਼ਿਆਦੇ ਵੱਡਾ, ਆਮ ਜਿਵੇਂ ਆਪਾਂ ਕਹਿੰਦੇ ਵੀ ਫੁੱਲ ਸਾਈਜ਼ ਚ ਮੈਂਹ ਦਾ ਕੱਦ ਆ, ਓਡਾ ਕੱਦ ਹੈ।
ਸੁਬਾ ਚਾਰ ਪੰਜ ਕਿਲੋ ਬੋਲਾ ਕੱਢਿਆ, ਚਾਰ ਪੰਜ।
ਸਵਾ ਚਾਰ ਕੁ ਕਿਲੋ ਬੋਲਾ ਸਵੇਰੇ ਕੱਢਿਆ, ਅੱਠ ਨੌ ਕਿਲੋ ਬੋਲੇ ਤੋਂ ਸਟਾਰਟਿੰਗ ਹੈ।
ਪਹਿਲਾਂ ਨੇ ਬਾਈ ਗਿਆਰਾਂ ਕਿਲੋ ਦੁੱਧ ਦਿੱਤਾ।
ਪਹਿਲਾਂ ਨੇ ਮਾਲਕਾਂ ਦੇ ਦੱਸਣ ਅਨੁਸਾਰ ਵੀਰ ਕਹਿੰਦਾ ਵੀ ਗਿਆਰਾਂ ਕੁ ਕਿਲੋ ਦੁੱਧ ਦਿੱਤਾ ਹੈਗਾ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਮੱਝ, ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ, ਕਿੰਨਾ ਕੁ ਦੁੱਧ ਦੇ ਦੂ ਕ੍ਰਿਸ਼ਨ ਜੇ ਕੋਈ ਵੀਰ ਚੰਗੀ ਸਾਂਭ ਲੂ ਐਤਕੀ?
ਬਾਈ ਜੇ ਤਾਂ ਚੰਗੀ ਸਾਂਭ ਲਓ ਚੌਦਾਂ ਕਿਲੋ ਨਹੀਂ, ਬਾਰਾਂ ਤੋਂ ਤਾਂ ਤੋਲਾ ਘੱਟ ਨਹੀਂ ਦਿੰਦੀ।
ਵੀਰ ਕਹਿੰਦਾ ਜੇ ਕੋਈ ਚੰਗੀ ਸਾਂਭ ਲੂਗਾ ਤਾਂ ਚੌਦਾਂ ਨਹੀਂ ਬਾਰਾਂ ਤਾਂ ਮਤਲਬ ਵੀ ਦਰਮਿਆਨੀ ਆਮ ਸੇਵਾ ਤੇ ਦੁੱਧ ਦੇਣ ਵਾਲਾ ਸਿਸਟਮ ਹੈ। ਬਿਲਕੁਲ ਸ਼ਾਂਤ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਝੋਟੀ ਕਹਿ ਸਕਦੇ ਹੋ ਦੋਸਤੋ। ਸੂਆ ਵੀਰੇ ਦੂਜਾ ਹੈਗਾ?
ਦੂਜਾ ਬਾਈ, ਦੂਜਾ ਦੇਖ।
ਦੂਜਾ ਸੂਆ ਦੇਖ ਸਕਦੇ ਹੋ ਦੋਸਤੋ, ਬਿਲਕੁਲ ਬੋਲੀ ਹੈਗੀ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼, ਕੇਲੇ ਫਲੀਆਂ ਵਰਗਾ ਨਿਖੜਵਾਂ ਥਣ, ਚੋਣ ਦੀ ਬਿਲਕੁਲ ਸ਼ਾਨਦਾਰ ਸਾਫ਼।
ਮੋਟਾ ਮੋਟਾ ਚੋਣ ਹੈ ਵੀਰੇ, ਬੁੜੀਆਂ ਦੇ ਚੋਣ ਵਾਲੀ ਹੈਗੀ ਹੈ ਨਾ, ਪੋਲਾ ਚੋਣ ਆ, ਸੌ ਸੌ ਗ੍ਰਾਮ ਦੀ ਚਵਾਈ ਆ, ਦੇਖ ਸਕਦੇ ਹੋ ਦੋਸਤੋ।
ਬਾਈ, ਕੋਈ ਮਰਜ਼ੀ ਚੋਲੇ ਲੈ।
ਹਜੇ ਦੂਜੀ ਚਵਾਈ ਹੁਣ ਹੁੰਦੀ ਹੋਈ ਆ ਵੀਰ ਕਹਿੰਦਾ, ਰਾਤ ਦੀ ਸੂਈ ਤੀ, ਜੇਰ ਜੂਰ ਬਿਲਕੁਲ ਡਾਨਾ, ਸਵੇਰੇ ਚਾਰ ਕਿਲੋ ਬੋਲੀ ਕੱਢ ਕੇ ਵਿਹਲੀ ਕਰਤੀ ਦੀ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਫੇਰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ, ਕਿਉਂਕਿ ਬਿਲਕੁਲ ਐਨ ਸਾਫ਼ ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਇਸ ਤਰ੍ਹਾਂ ਦੀ ਮੱਝ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਬਿਲਕੁਲ ਬੇਦਾਗ ਮੱਝ ਹੈਗੀ, ਝੋਟੀ ਕਹਿ ਸਕਦੇ ਹਾਂ ਬੇਦਾਗ ਦੋਸਤੋ। ਰਿੰਗ ਸਿੰਗ ਜੈਨੂਅਨ ਸਿੰਗ ਹੈ, ਕੋਈ ਸਿੰਗ ਦੀ ਬਣਾਵਟ ਬਣੀ ਹੋਈ ਨਹੀਂਗੀ, ਓਰੀਜਨਲ ਸਿੰਗ। ਤੋਰੇ ਤਾਰੇ ਦੀ ਬਿਲਕੁਲ ਸਾਫ਼, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ। ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ।
ਇੱਕ ਲੱਖ ਤੇ ਵੀਹ ਹਜ਼ਾਰ। ਮਾਨਤਾਨ ਵੀਰੇ, ਮਾਨਤਾਨ ਘਰੇ ਆਏ ਬੰਦਾ ਵੀਰ ਕਹਿੰਦੇ ਜ਼ਰੂਰ ਹੋਊਗਾ, ਵਾਜਬ ਜਿਹਾ ਰੇਟ ਮੰਗਿਆ।
ਮਾਨਤਨ ਕਰਦਾ।
ਐਦਾਂ ਦੀਆਂ ਮਈਆਂ ਦੀਆਂ ਜਦੋਂ ਆਪਾਂ ਮੰਨ ਲਓ ਵੀ ਹੋਰ ਚੈਨਲਾਂ 'ਤੇ ਅਕਸਰ ਵੀਡੀਓ ਦੇਖਦੇ ਹਾਂ, ਡੂਢ ਇੱਕ ਚਾਲੀ ਪੈਂਤੀ ਐਦਾਂ ਦੇ ਰੇਟ ਹੁੰਦੇ ਨੇ। ਪੱਕਾ ਕੰਮ ਹੈ ਵੀਰਾਂ ਦਾ ਵਪਾਰ ਦਾ, ਤੀਹ ਪੈਂਤੀ ਸਾਲ ਵੀਰਾਂ ਨੂੰ ਵਪਾਰ ਕਰਦਿਆਂ ਨੂੰ ਹੋ ਗਏ। ਜੈਨੂਅਨ ਜਿਹਾ ਕੰਮ ਆ, ਕੋਈ ਧੋਖਾਧੜੀ ਵਾਲਾ ਕੰਮ ਨਹੀਂਗਾ। ਰੂਟੀਨ 'ਚ ਅੱਠ ਤੋਂ ਦਸ ਮੱਝਾਂ ਵੀਰਾਂ ਕੋਲੇ ਵਿਕਰੀ ਵਾਲੀਆਂ ਹੁੰਦੀਆਂ ਨੇ। ਜਿਹੜੀ ਵੀਰੇ ਆਪਾਂ ਦੂਜੇ ਨੰਬਰ 'ਤੇ ਝੋਟੀ ਦੇਖੀ ਨੇ, ਇਹ ਕਿੰਨਵਾਂ ਸੂਆ?
ਇਹ ਬਾਈ ਪਹਿਲਾ ਸੂਆ, ਦੁੱਗ ਦੁੱਗ ਦੇ ਦੰਦ ਬਰਾਬਰ ਕਰਿਆ ਹਲੇ।
ਪਹਿਲਾ ਸੂਆ, ਪਹਿਲਾ ਸੂਆ, ਦੋ ਦੰਦ ਝੋਟੀ ਕਹਿ ਸਕਦੇ ਹਾਂ ਦੋਸਤੋ। ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ, ਨੀਲੀ ਰਾਵੀ ਟੱਚ 'ਚ ਪੈਂਦੀ ਹੈ। ਜਿਹੜੇ ਵੀਰ ਕਹਿੰਦੇ ਵੀ ਆਪਾਂ ਨੀਲੀ ਰਾਵੀ ਝੋਟੀ ਲੈਣੀ ਹੈ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੈਗਾ। ਟੇਢੇ ਕੱਟ ਵਾਲੀ, ਜਿਵੇਂ ਆਪਾਂ ਕਹਿੰਦੇ ਨੇ ਪਾਕਿਸਤਾਨੀ ਕੱਟ, ਇੱਕ ਮੁੱਛ ਵੀ ਬੱਗੀ ਹੈਗੀ। ਇਸ ਤਰ੍ਹਾਂ ਦੀਆਂ ਝੋਟੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਕੱਟੀਆਂ ਨੇ, ਉਹਨਾਂ ਦੀ ਜੰਮਦੀਆਂ ਦੀ ਕੀਮਤ ਪੰਜਾਹ ਤੋਂ ਪਚਵੰਜਾ ਹਜ਼ਾਰ ਹੁੰਦੀ ਹੈ। ਤਾਜ਼ੀ ਸੂਈ ਹੋਈ, ਮਗਰ ਨੀਲੀ ਰਾਵੀ 'ਚ ਕੱਟਾ ਵੀਰੇ, ਮਗਰ ਕੱਟਾ ਟੇਢੇ ਕੱਟ ਵਾਲਾ।
ਕੱਟਾ ਬਾਈ।
ਜੇ ਕੋਈ ਵੀਰ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਤਾਂ ਵੀਰ ਨੂੰ ਇੱਕ ਵਾਰੀ ਜ਼ਰੂਰ ਫੋਨ ਲਾ ਲਿਓ, ਬਿਲਕੁਲ ਜੈਨੂਅਨ ਰੇਟ ਕਰਾਵਾਂਗੇ ਵੀਰ ਤੋਂ। ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਹੈ ਵੀਰੇ,
ਬਿਲਕੁਲ ਓਕੇ ਬਾਈ, ਔਲ ਫੋਲ ਪੂਰਾ ਹੀ ਨਹੀਂ ਕਿਤੇ ਬਾਈ।
ਧਾਰਾਂ ਧੂਰਾਂ ਦੀ ਬਿਲਕੁਲ ਓਕੇ ਹੈ। ਵੀਰ ਕਹਿੰਦਾ ਵੀ ਇਹਦਾ
ਕਿਲੋ ਬੌਲੀ ਆ, ਅੱਠ ਕਿਲੋ ਬੌਲੀ ਆ, ਪੰਜ ਕੁ ਦਿਨਾਂ ਦੀ ਸੂਈ ਥੱਲੇ।
ਅੱਠ ਨੌ ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ
ਪਲੂਣ ਬਾਰਾਂ ਕਿਲੋ ਦੇਊ।
ਐਤਵਾਰ ਨੂੰ ਸੂਈ ਆ ਬਾਈ।
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦੇਣਾਗਾ ਝੋਟੀ ਨੇ। ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੱਥੀ ਚਵਾਈ ਵਾਲਾ, ਸੀਲ ਠੰਡੀ, ਕੋਈ ਔਲ ਨਹੀਂ ਕਰਦੀ। ਆਹ ਦੇਖ ਸਕਦੇ ਹੋ ਦੋਸਤੋ, ਪਹਿਲੇ ਸੂਏ ਦੋ ਦੰਦ, ਆਮ ਮਤਲਬ ਦੂਜੇ ਸੂਏ ਮਹਿ ਦੇ ਬਰਾਬਰ ਦੀ ਭਿੜਦੀ ਹੈਗੀ, ਕਿਉਂਕਿ ਕੱਦ ਕਾਠ ਬਹੁਤ ਚੰਗਾ ਹੈਗਾ ਝੋਟੀ ਦਾ। ਵੀਰੇ ਇਹਦਾ ਕੀ ਰੇਟ ਹੋਊਗਾ ਬਾਜਵ ਜਿਹਾ?
ਬਾਈ ਇੱਕੋ ਜਿਹਾ ਰੇਟ, ਇੱਕ ਵੀਹ ਇਹਦਾ ਝੋਟੀ ਦਾ।
ਇੱਕ ਤੇ ਇੱਕ ਲੱਖ ਤੇ ਵੀਹ ਹਜ਼ਾਰ ਵੀਰ ਕਹਿੰਦੇ ਇਹਦਾ ਰੇਟ। ਆ ਦੇਖ ਸਕਦੇ ਹੋ ਦੋਸਤੋ, ਥਣ ਹਵਾਨੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ।
ਸੋਮਵਾਰ ਦੀ ਸੂਈ ਆ ਬਾਈ ਅੱਜ, ਤੂੰ ਐ ਮੰਨ ਲੈ ਵੀ ਕਿਹੜਾ ਦਿਨ ਹੋ ਗਿਆ, ਐਤਵਾਰ ਨੂੰ ਸੂਈ ਆ ਸ਼ਾਮ ਨੂੰ। ਸੋਮਵਾਰ, ਮੰਗਲਵਾਰ ਤੇ ਬੁੱਧ, ਤੀਜਾ ਦਿਨ ਆ। ਹੁਣ ਇਸ ਟਾਈਮ ਚਵਾਈ ਦਾ ਅੱਠ ਕਿਲੋ ਬੋਲਾ ਹੋ।
ਅੱਠ ਕਿਲੋ ਵੀਰ ਕਹਿੰਦੇ ਚਵਾਈ ਵਾਲਾ ਬੋਲਾ, ਬਾਕੀ ਦੋਸਤੋ, ਦਾੜੀ ਨਾਲੋਂ ਮੁੱਸਾਂ ਵਧੀਆ ਪਈਆਂ, ਮਗਰ ਨੀਲੀ ਰਾਵੀ ਦੇ ਟੱਚ 'ਚ ਟੇਢੇ ਕੱਟ ਵਾਲਾ ਕੱਟਾ ਦੇਖ ਸਕਦੇ ਹੋ ਦੋਸਤੋ। ਦੰਦਾਂ ਤੋਂ ਹਜੇ ਪ੍ਰੋਪਰ ਮਾਸ ਵੀ ਨਹੀਂ ਲਿਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਧਾਰਾਂ ਦੀ ਬਿਲਕੁਲ ਸਾਫ਼ ਹੈ ਵੀਰੇ।
ਬਿਲਕੁਲ ਬਾਈ, ਧੁਰ ਤਾਈਂ ਦੀ ਗਾਰੰਟੀ ਹੋਊ ਅਗਲੇ ਦੇ।
ਵੀਰ ਕਹਿੰਦਾ ਵੀ ਆਪਣੀ ਘਰ ਤਾਈਂ ਦੀ ਗਾਰੰਟੀ ਹੋਊਗੀ, ਬਿਲਕੁਲ ਸਾਫ਼ ਸੀਲ, ਠੰਡੇ ਸੁਭਾਅ ਵਾਲੀ ਚਵਾਈ, ਮੋਟਾ ਮੋਟਾ ਚੋਣ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਵਾਜਬ ਰੇਟ ਇੱਕ ਲੱਖ ਤੇ ਵੀਹ ਹਜ਼ਾਰ, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ।
ਇੱਕ ਹੋਰ ਗੱਲ, ਇਹਦਾ ਧਾਰਾਂ ਮਾਰ ਕੇ ਲੈਣੀਆਂ, ਬਿਨਾਂ ਧਾਰਾਂ ਮਾਰੀਆਂ ਤੋਂ ਜ਼ਿੰਮੇਵਾਰੀ ਤੇ ਜਾਂਦੀਆਂ, ਕਿਤੇ ਮੈਂ ਨਹੀਂ ਵਾਪਸ ਆਈ ਸਾਡੀ।
ਵੀਰ ਕਹਿੰਦਾ ਵੀ ਵਪਾਰ ਦਾ ਕੰਮ ਹੈ, ਝੂਠ ਆਪਾਂ ਮਾ
ਚਾਲੀ ਸਾਲ ਦੇ ਨੇੜੇ ਹੋ ਗਏ, ਸਾਰੇ ਮਹਿਰਾਜ ਨੂੰ ਪੁੱਛ ਲੋ ਕਿ
ਮਹਿਰਾਜ ਵੀਰਾਂ ਦਾ ਪਿੰਡ ਹੈਗਾ ਰਾਮਪੁਰਾਂ ਦੇ ਲਾਗੇ, ਪੱਕਾ ਕੰਮ ਆ ਵਪਾਰ ਦਾ, ਕੋਈ ਝੂਠ ਤਪਾਉਣ ਵਾਲਾ ਕੰਮ ਨਹੀਂ।
ਧੀਰਾ ਪੰਡਤ ਪੁੱਛ ਲੋ ਮਹਾਰਾਜ।
ਬਿਨਾਂ ਧਾਰਾਂ ਤੋਂ ਮੰਗਾ ਸਕਦੇ ਹੋ ਦੋਸਤੋ, ਘਰ ਤੱਕ ਦੀ ਤੁਹਾਡੇ ਪੂਰੀ ਜ਼ਿੰਮੇਵਾਰੀ ਹੋਊ। ਵੀਰ ਕਹਿੰਦਾ
ਸਾਰੇ ਮਹਾਰਾਜ ਤੋਂ ਜਿਹਨੂੰ ਮਰਜ਼ੀ ਪੁੱਛ ਲੋ ਕਿ ਵੀਰੇ ਪੰਡਤ ਕਿਆ ਤੋਂ ਲਈ ਆ ਬਸ,
ਕੋਈ ਚੱਕਰ ਵਾਲਾ ਕੰਮ ਨਹੀਂ। ਵੀਰ ਕਹਿੰਦੇ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਝੋਟੀ ਆ, ਵਾਜਬ ਰੇਟ ਇੱਕ ਲੱਖ ਤੇ ਵੀਹ ਹਜ਼ਾਰ।
ਜ਼ਿੰਮੇਵਾਰੀ ਹੋਊ।
ਪਹਿਲੇ ਨੰਬਰ ਵਾਲੀ ਦਾ ਵੀ ਇੱਕ ਲੱਖ ਤੇ ਵੀਹ ਹਜ਼ਾਰ, ਮਾਣ ਤਾਨ ਜ਼ਰੂਰ ਹੋਊਗਾ।
ਬੱਚਾ ਮਗਰ ਕਰ।
ਸਾਫ ਮਈਆਂ, ਤਾਜ਼ੀਆਂ ਸੂਈਆਂ ਸਵਾਈਆਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।